ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਬਰੀਵਾਲਾ ਵਿਖੇ ਪਿਛਲੇ ਕਾਫੀ ਦਿਨਾਂ ਤੋਂ ਆ ਰਹੇ ਗੰਦੇ ਪਾਣੀ ਕਾਰਨ ਪਿੰਡ ਵਾਸੀ ਕਾਫੀ ਦੁਖੀ ਹਨ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਉਹਨਾਂ ਦੇ ਪਿੰਡ ਬਣੇ ਵਾਟਰ ਵਰਕਸ ਦੇ ਵਿੱਚ ਲਗਾਤਾਰ ਕਾਫੀ ਦਿਨਾਂ ਤੋਂ ਗੰਦਾ ਅਤੇ ਕਾਲਾ ਪਾਣੀ ਆ ਰਿਹਾ ਹੈ। ਇਹ ਪਾਣੀ ਨਾ ਤਾਂ ਪਸ਼ੂ ਪੀ ਸਕਦੇ ਹਨ ਅਤੇ ਨਾ ਹੀ ਕੱਪੜੇ ਧੋਣ ਦੇ ਕੰਮ ਆਉਂਦਾ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਪਾਣੀ ਦੇ ਵਿੱਚੋਂ ਬਹੁਤ ਗੰਦੀ ਬਦਬੂ ਆਉਂਦੀ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਸੰਬੰਧੀ ਅਸੀਂ ਮਹਿਕਮੇ ਦੇ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ, ਪਰ ਮਹਿਕਮੇ ਦੇ ਅਧਿਕਾਰੀਆਂ ਨੇ ਟਾਲ ਮਟੋਲ ਕਰ ਦਿੱਤੀ ਅਤੇ ਕੋਈ ਵੀ ਸੁਣਵਾਈ ਨਹੀਂ ਕੀਤੀ ਹੈ। ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਇਆ ਜਾਵੇ।
ਸਮੱਸਿਆ ਇਹੀ ਹੈ ਜੀ, ਸਾਡੇ ਜਿਹੜਾ ਵਾਟਰ ਵਰਕਸ ਬਣਿਆ ਇਹ ਤੇ ਨਹਿਰ ਦਾ ਗੰਦਾ ਪਾਣੀ ਆ ਰਿਹਾ, ਬਿਲਕੁਲ ਪੀਣ ਯੋਗ ਨਹੀਂ ਹੈ। ਅਸੀਂ ਵਾਟਰ ਵਰਕਸ ਮਹਿਕਮੇ ਨੂੰ ਪਹਿਲਾਂ ਸੱਤ ਅੱਠ ਮਹੀਨੇ ਪਹਿਲਾਂ ਇੱਕ ਨਹਿਰ ਤੇ ਬੋਰ ਕਰਕੇ ਦਿੱਤਾ ਸੀਗਾ। ਅਸੀਂ ਉਹਨਾਂ ਨੂੰ ਆਖਿਆ ਸੀ ਅਸੀਂ ਨਹਿਰ ਵਾਲਾ ਪਾਣੀ ਜਿਹੜਾ ਬੋਰ ਕੀਤਾ ਉਹ ਵਰਤਣਾ, ਅਸੀਂ ਇਹ ਗੰਦਾ ਪਾਣੀ ਨਹੀਂ ਪੀਣਾਗਾ। ਉਦੋਂ ਤੋਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਚੱਲ ਨਹਿਰ ਵਾਲਾ ਮੋਟਰ ਉਹੀ ਚਲਾਵਾਂਗੇ, ਤੇ ਹੁਣ ਅਸੀਂ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਵੇਖ ਚੁੱਕੇ ਹਾਂ, ਵੇਖਿਆ ਤੇ ਪਾਣੀ ਇੱਥੇ ਗੰਦਾ ਆ ਰਿਹਾ। ਬਹੁਤ ਡਿੱਗੀਆਂ ਭਰ ਚੁੱਕੀਆਂ, ਪੂਰੀਆਂ ਫੁੱਲ ਹੋਈਆਂ ਪਈਆਂ। ਠੀਕ ਹੈ ਜੀ, ਇਹ ਪਾਣੀ ਅਸੀਂ ਗੰਦਾ, ਸਮੈਲ ਇੰਨੀ ਹੈ ਜਿਹਦੇ ਕੋਲੇ ਖੜਾ ਨਹੀਂ ਜਾਂਦਾ ਗਾ। ਤੇ ਵਾਟਰ ਵਰਕਸ ਮਹਿਕਮਾ ਇਸ ਗੱਲ ਤੇ ਸਾਡੀ ਗੱਲ ਨੂੰ ਇਨਕਾਰ ਕਰ ਰਿਹਾ ਵੀ ਇਸ ਗੱਲ ਤੇ ਨਹੀਂ ਆ ਰਿਹਾ ਵੀ ਅਸੀਂ ਇਹ ਬਹੁਤ ਵਧੀਆ ਪਾਣੀ ਦੇ ਰਹੇ, ਕਹਿੰਦੇ ਸਾਨੂੰ ਇਹ ਲਾਰੇ ਲਾਈ ਜਾਂਦੇ ਆ।
ਵਾਟਰ ਬੱਸ ਦਾ ਪਾਣੀ ਚੌਦਾਂ ਪੰਦਰਾਂ ਤੋਂ ਲੈ ਕੇ ਨੌ ਵਾਟਰ ਬੱਸ ਲੱਗਿਆ ਹੈ। ਉਸ ਤੋਂ ਬਾਅਦ ਇਸ ਮਹਿਕਮੇ ਨੇ ਇੱਥੇ ਵਾਟਰ ਬੱਸ ਦੇ ਇੱਕ ਵਿੱਚ ਇੱਕ ਮੱਛੀ ਮੋਟਰ ਲਾ ਕੇ ਜ਼ਹਿਰੀਲਾ ਪਾਣੀ ਜੋ ਪ- ਇੰਨਾ ਖਾਰਾ ਸੀ ਕਿ ਜੀਭ ਤੇ ਵੀ ਨਹੀਂ ਧਰਿਆ ਜਾਂਦਾ ਸੀ, ਉਹ ਸਾਨੂੰ ਸਾਲ ਦੋ ਸਾਲ ਪਿਆਉਂਦੇ ਰਹੇ ਆ। ਉਹ ਸਾਨੂੰ ਸਾਫ ਦੋ ਸਾਲ ਪਾਣੀ ਪੀਣ ਦੇ ਬਾਵਜੂਦ ਫਿਰ ਅਸੀਂ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਇੱਥੋਂ ਮੱਛੀ ਮੋਟਰ ਕੱਢ ਕੇ ਨਹਿਰ ਤੇ ਪਿੰਡ ਵਾਲਿਆਂ ਨੇ ਦੋ ਲੱਖ ਰੁਪਈਆ ਇਕੱਠਾ ਕਰਕੇ ਬੋਰ ਲਗਾ ਕੇ ਤੇ ਮੁਹਾਲੀ ਤੋਂ ਪਾਣੀ ਚੈੱਕ ਕਰਵਾ ਕੇ, ਟੈਸਟ ਕਰਵਾ ਕੇ, ਮਹਿਕਮੇ ਤੋਂ ਮਨਜ਼ੂਰੀ ਲੈ ਕੇ ਉਹ ਪਾਣੀ ਚਲਾਇਆ ਸੀ। ਪਿੰਡ ਵਾਲਿਆਂ ਨੇ ਉੱਥੇ ਮੱਛੀ ਮੋਟਰ ਪਾਈ ਸੀ। ਅੱਜ ਤੋਂ ਕੋਈ ਮਹੀਨਾ ਵੀਹ ਦਿਨ ਪਹਿਲਾਂ ਇਹਨਾਂ ਨੇ ਪਿੰਡ ਵਾਲੀ ਜੋ ਮੱਛੀ ਮੋਟਰ ਪਾਈ ਸੀ, ਇਹਨਾਂ ਨੇ ਬੰਦ ਕਰਕੇ ਨਹਿਰ ਤੋਂ ਜ਼ਹਿਰੀਲਾ ਪਾਣੀ ਜੋ ਗੰਦੇ ਸੀਵਰੇਜ ਦਾ ਪਾਣੀ ਆਪਣੇ ਬਿਆਸ ਦਰਿਆ ਦੇ ਵਿੱਚ ਆਉਂਦਾ, ਉਹ ਸਾਨੂੰ ਪਿਆ ਰਹੇ ਨੇ। ਤੇ ਪੰਜ ਚਾਰ ਦਿਨਾਂ ਤੋਂ ਜਦੋਂ ਸਾਨੂੰ ਪਿੰਡ ਵਾਲਿਆਂ ਨੇ ਪਤਾ ਲੱਗਿਆ, ਅਸੀਂ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਇੱਕ ਖਬਰ ਵੀ ਲਵਾਈ ਆ, ਪਰ ਉਸ ਦੇ ਬਾਵਜੂਦ ਵੀ ਇਹਨਾਂ ਨੇ ਉਸ ਖਬਰ ਤੇ ਕੋਈ
ਉੱਥੇ ਹੀ ਦੂਜੇ ਪਾਸੇ ਜਦੋਂ ਇਸ ਮਾਮਲੇ ਦੇ ਸੰਬੰਧਿਤ ਮਹਿਕਮੇ ਦੇ ਐਸਡੀਓ ਰਾਕੇਸ਼ ਮੋਹਨ ਮੱਕੜ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦੀ ਗਲਤੀ ਹੈ ਕਿ ਜੋ ਗੰਦਾ ਪਾਣੀ ਛੱਡਿਆ ਗਿਆ, ਕਿਉਂਕਿ ਪਹਿਲਾਂ ਵੀ ਨਹਿਰ ਦੇ ਵਿੱਚ ਗੰਦਾ ਪਾਣੀ ਮਿਕਸ ਹੋ ਕੇ ਆਉਂਦਾ ਹੈ ਅਤੇ ਹੁਣ ਪਾਣੀ ਦੀ ਮਾਤਰਾ ਘਟਣ ਕਰਕੇ ਜ਼ਿਆਦਾ ਕਾਲਾ ਹੋ ਗਿਆ।
ਉਹਨਾਂ ਕਿਹਾ ਕਿ ਪਿੰਡ ਵਾਸੀਆਂ ਨੂੰ ਨਹਿਰ ਤੇ ਲੱਗੇ ਬੋਰ ਦਾ ਪਾਣੀ ਮੁਹੱਈਆ ਕਰਾਇਆ ਜਾਵੇਗਾ।
ਸਰ, ਜਿਵੇਂ ਤੁਹਾਨੂੰ ਧਿਆਨ 'ਚ ਹੋਊਗਾ, ਰੋਜ਼ ਅਖਬਾਰਾਂ 'ਚ ਵੀ ਆ ਰਿਹਾ ਹੈ ਕਿ ਆਪਣੀਆਂ ਦੋ ਨਹਿਰਾਂ ਹੈ, ਅਸੀਂ ਸਰਹੰਦ ਫੀਡਰ 'ਚੋਂ ਪਾਣੀ ਲੈਂਦੇ ਹਾਂ ਅਤੇ ਕੁਛ ਪਾਣੀ ਰਾਜਸਥਾਨ ਨੂੰ ਜਾਂਦਾ ਰਾਜਸਥਾਨ ਕਨਾਲ ਰਾਹੀਂ। ਇਹਨਾਂ ਦਿਨਾਂ 'ਚ ਰਾਜਸਥਾਨ ਕਨਾਲ ਬੰਦ ਕੀਤੀ ਗਈ ਉਹਨਾਂ ਨੂੰ ਰਿਪੇਅਰ ਕਰਨ ਵਾਸਤੇ, ਅਤੇ ਜਦੋਂ ਰਾਜਸਥਾਨ ਕਨਾਲ ਨੂੰ ਬੰਦ ਕਰਦੇ ਆ ਤਾਂ ਉਹ ਸਰਹੰਦ ਫੀਡਰ 'ਚ ਵੀ ਪਾਣੀ ਘਟਾ ਦਿੰਦੇ ਆ ਤਾਂ ਕਿ ਪਰਕੋਲੇਸ਼ਨ ਹੋ ਕੇ ਪਾਣੀ ਉਸ ਨਹਿਰ 'ਚ ਨਾ ਜਾਵੇ, ਕੰਮ ਚੱਲ ਜਾਵੇ। ਇਹ ਸ਼ੁਰੂ ਤੋਂ ਹੀ ਤੁਹਾਨੂੰ ਜਿਵੇਂ ਪਤਾ ਕਿ ਬੁੱਢੇ ਨਾਲੇ ਦਾ ਪਾਣੀ ਸਰਹੰਦ ਫੀਡਰ 'ਚ ਅਕਸਰ ਮਿਕਸ ਹੁੰਦਾ ਹੀ ਹੈ, ਪਰ ਪਾਣੀ ਦੀ ਮਾਤਰਾ ਘਟਣ ਕਰਕੇ ਉਹ ਪਾਣੀ ਕਾਲਾ ਨਜ਼ਰ ਆਉਣ ਲੱਗ ਗਿਆ। ਜਿਵੇਂ ਕਿ ਟ੍ਰਿਬਿਊਨ 'ਚ ਵੀ, ਬਾਕੀ ਅਖਬਾਰਾਂ 'ਚ ਵੀ ਕੱਲ੍ਹ ਪ੍ਰ- ਪ੍ਰਕਾਸ਼ਿਤ ਹੋਇਆ ਕਿ ਜਿੰਨਾ ਆਪਣਾ ਸਮੁੱਚਾ ਏਰੀਆ ਇੱਧਰਲਾ ਮਾਲਵਾ ਬੈਲਟ ਦਾ, ਉਹ ਗੰਦੇ ਪਾਣੀ ਦਾ ਫੇਸ ਕਰ ਰਿਹਾ, ਉਹ ਨਜ਼ਰ ਆਉਣ ਲੱਗ ਗਿਆ ਪਾਣੀ। ਪਰ ਅਸੀਂ ਇਸ ਬਾਰੇ ਪਹਿਲਾਂ ਹੀ ਸੁਚੇਤ ਹੈਗੇ ਹਾਂ, ਸਾਨੂੰ ਪਤਾ ਸੀ ਇਹ ਮੁਸ਼ਕਿਲ ਆਏਗੀ। ਅਸੀਂ ਬਰੀਵਾਲਾ ਮੰਡੀ ਜਿਹੜੇ ਕੁਛ ਪਹਿਲੇ ਦੋ ਦਿਨ ਟੈਂਕਾਂ 'ਚ ਪਾਣੀ ਪੈ ਗਿਆ ਪੈ ਗਿਆ, ਉਸ ਤੋਂ ਬਾਅਦ ਅਸੀਂ ਇਮੀਡੀਏਟਲੀ ਨਹਿਰ ਦਾ ਪਾਣੀ ਮੋਗੇ ਤੋਂ ਬੰਦ ਲੈਣਾ ਬੰਦ ਕਰ ਦਿੱਤਾ ਅਤੇ ਸਾਡਾ ਤਾਂ ਇੱਕ ਬਦਲਵਾਂ ਇੰਤਜ਼ਾਮ ਜ਼ਮੀਨੀ ਪਾਣੀ ਦਾ ਪਿੰਡ ਵਾਲਿਆਂ ਨੇ ਹੀ ਕਰਵਾ ਕੇ ਦਿੱਤਾ ਹੋਇਆ ਹੈ, ਬੋਰ ਕਰਵਾਇਆ ਹੈ ਸਰਹੰਦ ਫੀਡਰ 'ਤੇ ਚੱਕ ਗਾਧਾ ਸਿੰਘ ਪਿੰਡ ਦੇ ਵਿੱਚ, ਅਤੇ ਚੱਕ ਅਸੀਂ ਉਹ ਬੋਰ ਉਦੋਂ ਦੇ ਚਲਾਤਾ ਹੈਗਾ ਅਤੇ ਉਹ ਪਾਣੀ ਵੀ ਅਸੀਂ ਇਹ ਨਹੀਂ ਕਿ ਸਿੱਧੇ ਤੌਰ 'ਤੇ ਦੇ ਰਹੇ, ਉਹ ਪਾਣੀ ਵੀ ਅਸੀਂ ਟਰੀਟ ਕਰਕੇ, ਸੋਧ ਕੇ, ਫਟਕੜੀ, ਬਲੀਚਿੰਗ ਪਾਊਡਰ ਪਾ ਕੇ ਲੋਕਾਂ ਨੂੰ ਦੇ ਰਹੇ ਹਾਂ ਤਾਂ ਕਿ ਕਿਸੇ ਬਿਮਾਰੀ ਦਾ ਖਦਸ਼ਾ ਨਾ ਬਣੇ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z News.